मेरा स्वभाव बहुत ज्यादा मेरे फादर ਨਾਲ ਮੈਚ ਕਰਦਾ ਵਾ ਤੇ ਮੈਨੂੰ ਕਦੇ ਕੁੱਤੇ ਨਹੀਂ ਉਹਨਾਂ ਨੇ ਕਿੰਨੀ ਗਰੀਸ ਉਹਨਾਂ ਨੇ ਮੇਰੇ ਕਿੰਦਾ ਹੱਥ ਚੱਕਿਆ ਸੀ ਕਿ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ ਸਾਡਾ ਟਰੈਕਟਰ ਟਲਾਂਣ ਦੀ ਤੇ ਖੜਾ ਸੀ ਤੇ ਮੈਂ ਭੱਜ ਕੇ ਜਾ ਕੇ ਨਾ ਜਿਵੇਂ ਟਰੈਕਟਰ ਚਲਾਉਣਾ ਟਰੈਕਟਰ ਚਲਾਉਣਾ ਤੇ ਮੈਂ ਗਿਆ ਤੇ ਮੈਂ ਨਾ ਉਹਦੇ ਗੇਰ ਨੂੰ ਤੇ ਹੱਥ ਮਾਰ ਲਗਾ ਤੇ ਆਹ ਖੜਾ ਸੀ ਟਾਇਰ ਕੋਲੇ ਤੇ ਡੈਡੀ ਮੇਰੇ ਭੱਜੇ ਆਉਂਦੇ ਸੀ ਪੁਲਿਸ ਬੀਟ ਦੇ ਪਿੱਛੋਂ ਨਾ ਫਰੂਨ ਚੀਚੀ ਕਰਦੇ ਆਵਾਜ਼ਾਂ ਮਾਰਦੇ ਸੀ ਤੇ ਮੈਂ ਕਰੀ ਜਦੋਂ ਟ੍ਰੈਕ ਬਾਗਰ ਨਿਕਲਿਆ ਤੇ ਡੈਡੀ ਜੀ ਮੈਨੂੰ ਪਿੱਛੇ ਖਿੱਚ ਲਿਆ ਉਹ ਉਦੋਂ ਜ਼ਿਆਦਾ ਜੀ ਉਹਨੂੰ ਡੈਡੀ ਨੇ ਦੁਸਰੇ ਜਾ ਕੇ ਕਿਹਾ ਨੇ ਪਹਿਲੀ ਵਾਰੀ ਮਿਲਤੇ ਹੈ ਹੱਥ ਚੱਕਿਆ ਸੀ ਤੇ ਮਾਰਿਆ ਨਹੀਂ ਤੇਰਾ ਸੁਭਾਅ ਬਹੁਤ ਜ਼ਿਆਦਾ ਮੇਰੇ ਫਾਦਰ ਨਾਲ ਮੈਚ ਕਰਦਾ ਵਾ ਤੇ ਮੈਨੂੰ ਕਦੇ ਕੁੱਟਿਆ ਨਹੀਂ ਉਹਨਾਂ ਨੇ ਜੀ ਮਤਲਬ ਮੈਨੇ ਕਦੇ ਮੈਨੂੰ ਯਾਦ ਆ ਕਿ ਵੀ ਕਿ ਇੱਕ ਵਾਰੀ ਸਿਰਫ ਉਹਨਾਂ ਨੇ ਮੇਰੇ ਤੇ ਇੰਦਾ ਹੱਥ ਚੱਕਿਆ ਸੀ ਤੇ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ ਉਹ ਵੀ ਕੀ ਹੋਇਆ ਸੀ ਕਿ ਸਾਡਾ ਟਰੈਕਟਰ ਟਲਾਂਣ ਗੀਤੇ ਖੜਾ ਸੀ ਜਦ ਮੈਂ ਭੱਜ ਕੇ ਜਾ ਕੇ ਨਾ ਕਿ ਮੈਂ ਟਰੈਕਟਰ ਚਲਾਉਣਾ ਟਰੈਕਟਰ ਚਲਾਉਣਾ ਤੇ ਮੈਂ ਗਿਆ ਤੇ ਮੈਂ ਨਾ ਉਹ ਉਹਦੇ ਗੇਅਰ ਦੇ ਉੱਤੇ ਹੱਥ ਮਾਰ ਲਗਿਆ ਤੇ ਆਹ ਖੜਾ ਸੀ ਡਾਇਲ ਬੂਰੇ ਤੇ ਡੈਡੀ ਮੇਰੇ ਭੱਜੇ ਆਉਂਦੇ ਸੀ ਪੁਲਿਸਬੀੜ ਦੇ ਪਿੱਛੋਂ ਨਾ ਬਨੂ ਜੀ ਜੀ ਕਰਦੇ ਆਵਾਜ਼ਾਂ ਮਾਰਦੇ ਤੇ ਮੈਂ ਐ ਕਰ ਰਿਹਾ ਜਿਵੇਂ ਜਦੋਂ ਟਰੈਕਟਰ ਦਾ ਗੇਅਰ ਟਿਕਿਆ ਤੇ ਡੈਡੀ ਨੇ ਮੈਨੂੰ ਭੱਜੇ ਖਿੱਚ ਲਿਆ ਮੈਨੂੰ ਵਿੱਚੇ ਖਿੱਚਿਆ ਤੇ ਟਰੈਕਟਰ ਅੱਗੇ ਜਾ ਕੇ ਪੂਰਾ ਰੜਕੇ ਪਲਟ ਗਿਆ ਸੀ ਉਹ ਟਰੈਕਟਰ ਸਾਡਾ ਨਾ ਤੇ ਮੈਨੂੰ ਉਦੋਂ ਜ਼ਿਆਦਾ ਜਦੋਂ ਡੱਟੀ ਇੰਨੇ ਦੁਸਰੇ ਜਾ ਕੇ ਤੇ ਉਹਨਾਂ ਨੇ ਪਹਿਲੀ ਦਲੀ ਮਿਲ ਕੇ ਹੱਥ ਚੱਕਿਆ ਸੀ ਤੇ ਮਾਰਿਆ ਨਹੀਂ ਸੋ ਮੈਨੂੰ ਬਿਲਕੁਲ ਉਹਨਾਂ ਨੇ ਮਾਰਿਆ ਨਹੀਂ ਤੇ ਆ ਮੈਨੂੰ ਵੀ ਆਈ ਲੱਗਾ ਮੈਂ ਪਤਾ ਨਹੀਂ ਸ਼ਾਇਦ ਵਿੱਚ ਰੁੱਦਾ ਵੀ ਉਹ ਵੀ ਮੋਸ਼ਨ ਸੀ ਬਹੁਤ ਜ਼ਿਆਦਾ ਤੇ ਬੱਚਿਆਂ ਦਾ ਅੱਜ ਜਰੂਰ ਮੈਂ ਕਹਿੰਦਾ ਮੈਂ ਕਿਉਂਕਿ ਮੇਰੇ ਕੋਲ ਟਾਈਮ ਬਦਲ ਗਿਆ ਸਾਰੇ ਬੰਦੇ ਆਪਣੇ ਕੰਮ ਕਾਰ ਜਾਂਦੇ ਬਿਜ਼ੀ ਹੋ ਗਏ ਲਾਈਫ ਇੰਨੀ ਫਾਸਟ ਹੋ ਗਈ ਆ ਅਕਸਰ ਤੌਰ ਤੇ ਮੈਂ ਕਈ ਬੰਦਿਆਂ ਤੋਂ ਸੁਣਦਾ ਹਾਂ ਉਹਨਾਂ ਵੀ ਯਾਰ ਜਦੋਂ ਅਸੀਂ ਵੱਡੇ ਹੋ ਗਏ ਨਾ ਯਾਰ ਅਸੀਂ ਤਾਂ ਆਪਦੀ ਪਿਆਰ ਨੂੰ ਕਦੇ ਜੱਫੀ ਨਹੀਂ ਪਾਈ ਇੰਨੇ ਸਾਲ ਹੋ ਗਏ ਮਾਂ ਨੂੰ ਵਰਸੀ ਫੇਰ ਪਾ ਲੈਨੇ ਆ ਠੀਕ ਹੈ ਪਿਓ ਨੂੰ ਕਈ ਵਾਰੀ ਜੱਫੀਆਂ ਨਹੀਂ ਪਾਉਦੇ ਲੋਕੀ ਵੀ ਸਾਲ ਲੰਘ ਜਾਂਦੇ ਆ ਬਾਪੂ ਬਜ਼ੁਰਗ ਹੋ ਜਾਂਦਾ ਉਹਦੋਂ ਬਾਅਦ ਨੇ ਕਿ ਮੈਂ ਤੁਹਾਡੇ ਚ ਝਿਜਕ ਪੈਦਾ ਹੋ ਜਾਂਦੀ ਆ ਹਨਾ ਉਹੀ ਪੱਕੀ ਫਿਕਸ ਹੋ ਜਾਂਦੀ ਆ ਉਹ ਡੈਡੀ ਜਿਵੇਂ ਉਹਦੀ ਵਾਰ ਠੀਕ ਆ ਉਹ ਵੀ ਆ ਜੇ ਕਰ ਦਿੰਦੇ ਆ ਬਸ ਇੰਨਾਕ ਬਹੁਤ ਹੁੰਦਾ ਸੋ ਮੈਂ ਜਿਹੜਾ ਮੇਰਾ ਵੱਡਾ ਬੇਟਾ ਉਹ 16 ਸਾਲ ਦਾ ਹੈ ਜੀ ਇੱਕ ਤੇ ਮੈਨੂੰ ਬਹੁਤ ਹੁੰਦਾ ਮੈਨੂੰ ਵੀ ਬਹੁਤ ਕਹਿਣਾ ਹੈ ਯਾਰ ਵੱਡੇ ਹੁੰਦੇ ਜਵਾਗ ਨਾ ਇਦਾਂ ਜੱਫੀਆਂ ਪਾਉਂਦੇ ਆੜ ਜਾਂਦੇ ਆ ਇਹੋ ਜਾਂਦੇ ਆ ਇਹੋ ਜਾਂਦੇ ਆ ਉਹ ਹੁੰਦੇ ਆ ਇੱਕ ਦਿਨ ਸੀ ਇੱਥੇ ਕੋਈ ਬ੍ਰਿਗੇਡ ਇੰਟਰਵਿਊ ਚੱਲਦੀ ਸੀ ਤੇ ਮੈਨੂੰ ਛਿੰਦੇ ਨੇ ਉਸ ਇੰਟਰਵਿਊ ਦੱਸਿਆ ਕਹਿੰਦਾ ਇੱਕੰਮ ਨੇ ਨਾ ਆਪਣੇ ਫੋਨ ਦੇ ਉੱਤੇ అలਾਰਮ ਲਾਇਆ ਵੱਜੇ ਜੋ 7 ਵਜੇ ਆਉਂਦਾ ਲਿਖਦਾ ਗੋ ਹੱਗ ਪਾਪਾ ਹਨਾ ਵੀ ਜਾਓ ਜਾ ਕੇ ਜੱਫੀ ਪਾਓ ਹਨਾ ਗੋ ਸਪੈਂਡ ਟਾਈਮ ਵਿਦ ਪਾਪਾ ਹਨਾ ਤੇ ਉਹ ਆਉਂਦਾ ਮੈਨੂੰ ਬਹਿਦਾ ਹਾਂ ਜਿਹੜੀ ਕਿਦਾਂ ਜੀਵੋ ਉਹਨੂੰ ਵਧੀਆ ਲੱਗਦਾ ਕਿ ਮੈਂ ਕਿਉਂਕਿ ਕਰਕੇ ਮੈਂ ਬਹੁਤ ਠੇਢ ਪੰਜਾਬੀ ਵਾਲਾ ਬੰਦਾ ਹਾਂ ਸਾਰੇ ਉੱਥੇ ਬੰਦੇ ਤੇ ਉਹ ਜਦੋਂ ਮੈਨੂੰ ਫੋਨ ਵੀ ਕਰਦਾ ਬេស ਟਾਈਮ ਉਹ ਇਕੱਲਾ ਹੀ ਆ ਜਿਹਨੇ ਉਹਨੇ ਕਿਹਾ ਹਾਂ ਬਾਪੂ ਜੀ ਜਿੱਦਾਂ ਜੀ ਠੀਕ ਹੈ ਜੀ ਉਹ ਪਾਪਾ ਵੀ ਨਹੀਂ ਕਹਿੰਦਾ ਮੈਨੂੰ ਹਨਾ ਉਹਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਸੋ ਮੈਨੂੰ ਐ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਆ ਕਿ ਉਹ ਪੁੱਤ ਦੇ ਵਿੱਚ ਫਰੈਂਡਸ਼ਿਪ ਗੱਲਾਂ ਬਾਤਾਂ ਜੀ ਹੋਣ ਹਾਂ ਤੁਹਾਡੀ ਰਿਸਪੈਕਟ ਦਾ ਇੱਕ ਦਾਇਰਾ ਹੋਵੇ ਪਰ ਐ ਨਾ ਹੋਵੇ ਕਿ ਯਾਰ ਤੁਸੀਂ ਜੱਗੀਆਂ ਜੁਕੀਆਂ ਬੋਣਦੇ ਜਾਂਦੇ ਰਹੋ ਹਨਾ